ਖਾਲਸਾ ਵਾਹ ਗੁਰਜੀ ਕੀ ਵਾਹ ਸੋ ਅੱਜ ਅਸੀਂ ਹਰਿਆਣੇ 'ਚ ਇਕੱਠੇ ਹੋਏ ਆਂ ਮੇਰੇ ਨਾਲ ਵੱਖ-ਵੱਖ ਪਿੰਡਾਂ ਤੋਂ ਸੰਗਤ ਪਹੁੰਚੀ ਆ ਬਹੁਤ ਬਾਰ ਸੱਜਣ ਵੀ ਪਹੁੰਚੇ ਆ ਅੱਜ ਸਾਡਾ ਇਕੱਠੇ ਹੋਣ ਦਾ ਮਕਸਦ ਇਹ ਆ ਕਿ ਇੱਥੇ Haryana ਦੇ ਵਿੱਚ ਅਸੀਂ ਲਾਂਬੰਦੀ ਸ਼ੁਰੂ ਕੀਤੀ ਆ ਇਕੱਠੇ ਕਰਕੇ ਲੋਕਾਂ ਨੂੰ 17 ਤਰੀਕ ਨੂੰ ਜਿਹੜਾ ਭਾਈ ਨਵਦੀਪ ਸਿੰਘ ਜਲਵੇੜੇ ਦੇ ਹੱਕ ਦੇ ਵਿੱਚ ਅਸਸਪੀ ਦਫਤਰ ਦੇ ਅੱਗੇ ਹਵਾਲੇ ਵੱਡਾ ਇਕੱਠ ਰੱਖਿਆ ਗਿਆ ਉਹਦੇ ਸਬੰਧ ਚ ਇਹ ਲਾਮਬੰਦੀ ਆ ਪਿੰਡਾਂ ਦੀ ਤੇ ਅਪੀਲ ਕਰਦੇ ਆ ਪੰਜਾਬ ਹਰਿਆਣਾ ਯੂਪੀ ਰਾਜਸਥਾਨ ਦੇ ਲੋਕਾਂ ਨੂੰ ਕਿ ਸਾਨੂੰ ਅੱਜ ਲੋੜ ਆ ਉਸ ਜਹਾਜ ਨੂੰ ਜੋਦੇ ਨਾਲ ਖੜਨ ਦੀ ਜਿਹੜਾ ਯੋਧਾ 210 ਦੇ ਕਿਸਾਨੀ ਅੰਦੋਲਨ ਦੇ ਵਿੱਚ ਵੀ ਇੱਕ ਦਾ ਕੇ ਲੜਿਆ ਬੱਚੇ ਪਾਏਗੇ ਜਿਹੜਾ ਨੌਜਵਾਨ ਇਸ ਮੋਰਚੇ ਦੇ ਵਿੱਚ ਵੀ ਸ਼ੰਭੂ ਹੋਵੇ ਖਨੌਰੀ ਹੋਵੇ ਹਰਿਆਣੇ 'ਚ ਹੋਵੇ ਪੂਰਾ ਹਿੱਕ ਟਾ ਕੇ ਲੜਦਾ ਰਿਹਾ ਲੋਕਾਂ ਨੂੰ ਲਾਂਬਤ ਕਰਦਾ ਰਿਹਾ ਕਾਫਲੇ ਬਣ ਕੇ ਪਿੰਡਾਂ ਦੇ ਵਿੱਚੋਂ ਮੋਰਚਾ ਬਣ ਤੋਰਦਾ ਰਿਹਾ ਪਿਛਲੇ ਕਈ ਮਹੀਨਿਆਂ ਤੋਂ ਉਸ ਨੌਜਵਾਨ ਨੂੰ 잡 ਕੇ ਹਰਿਆਣਾ ਪੁਲਿਸ ਵੱਲੋਂ ਨਾਲ ਸੈਂਟਰ ਦੀ ਜਿਹੜੀ ਪੁਲਿਸ ਹੈ ਜਾਂ ਸੈਂਟਰ ਦੀ ਜਿਹੜੀ ਸਰਕਾਰ ਵਾਲੀ ਵੀ ਆ ਸੈਂਟਰ ਦੇ ਇਸ ਨਾਲ ਵਾਲੀਆਂ ਹੋਈਆਂ ਨੇ ਉਹਨਾਂ ਨੇ ਚੱਕ ਕੇ ਅੰਨ੍ਹਾ ਛੱਡ ਧਾ ਗਿਆ ਜ਼ੁਲਮ ਕੀਤਾ ਗਿਆ ਕੋਈ ਚੱਡੇ ਪਾਰੇ ਗਏ ਉਹਨੂੰ ਪਾਣੀ 'ਚ ਡੋਇਆ ਗਿਆ ਉਹਦੇ ਘਰੰਟ ਲਾਇਆ ਗਿਆ ਗੁਤੰਗਾਂ ਦੇ ਉੱਤੇ ਉਹਦੇ ਉਹ ਕਈ ਕਈ ਰਾਤਾਂ ਤਾਹਾਂ ਬੰਨ ਕੇ ਸ਼ੰਤਨਾਲ ਵਾਹਾਂ ਬੰਨ ਕੇ ਥਲੋਨੱਤਾਂ ਬੰਨ ਕੇ ਉਸ ਨੌਜਵਾਨ ਨੂੰ ਕਈ ਕਈ ਰਾਤਾਂ ਸੌਣ ਨਹੀਂ ਦਿੱਤਾ ਗਿਆ ਜੇ ਮਾਰਾ ਵੋਟਾ ਅੱਖ ਲਾਉਂਦਾ ਸੀਗਾ ਮੱਲੋ ਮੱਲੀ ਨੀਂਦ ਆਉਂਦੀ ਸੀ ਦਾ ਨੌ ਤੇ ਦੂਜੇ ਤੇ ਪਰਾਂ ਦੇ ਡੰਡਾ ਮਾਰਦੇ ਸੀ ਉਹ ਕਿਹੜਾ ਦਸ਼ਾਦਾ ਜਿਹੜਾ ਉਸ ਨੌਜਵਾਨ ਦੇ ਘਰਾਂ ਨਹੀਂ ਗਿਆ ਕੀਤਾ ਨਹੀਂ ਗਿਆ ਕਿੰਨੀ ਦੋ ਨਹੀਂ ਪੂਰੇ 17 ਬਰਸੇ ਹਰਿਆਣਾ ਜਿਹੜੇ ਤੇ ਦੇ ਗਿਆ ਇੱਕ ਪਰਚੇ ਜਮਾਨਤ ਹੁੰਦੀ ਆ ਦੂਜਾ ਪਰਚਾ ਦੂਜੇ ਜਮਾਨਤ ਦੇ ਤੀਜਾ ਪਰਚਾ ਤਿਆਰ ਹੁੰਦਾ ਐਸ ਤਰ੍ਹਾਂ 17 ਮੁਕੱਦਮੇ ਜੋ ਪਹਿਲਾਂ ਦੇ ਚੁੱਕੇ ਆ ਜੇਲ੍ਹ ਦੇ ਅੰਦਰ ਵੀ ਉਹ ਇੰਨਾ ਤਾਂ ਕਿਸਤਾ ਜਾ ਰਿਹਾ ਉਸ ਇਨਸਾਨ ਦਾ ਬਹੁਤ ਬੁਰਾ ਹਾਲ ਹੈ ਯੋਧੇ ਦਾ ਪਰ ਉਹ ਚੜਦੀ ਕਲਾ ਚ ਹੈ ਇਹੇ ਬਾਰੇ ਨਿਸ਼ਾਨੀ ਆ ਕਿ ਯੋਧੇ ਹਮੇਸ਼ਾ ਜਿੱਲਾ ਚ ਹੋਣ ਸ਼ਿਗਰਚਾ ਚ ਹੋਣ ਚਾਹੇ ਵੱਡੇ ਪਏ ਹੋਣ ਮਰਨ ਕ ਨਾਲੇ ਪਏ ਹੋਣ ਪਰ ਗੱਲ ਹਮੇਸ਼ਾ ਚੜਦੀ ਕਲਾ ਦੀ ਕਰਦੇ ਆ ਸੋ ਆਓ ਮੇਰੇ ਪੰਜਾਬ ਦੇ ਹਰਿਆਣੇ ਦੇ ਯੂਪੀ ਦੇ ਰਾਜਸਥਾਨ ਦੇ ਲੋਕੋ ਉੱਠ ਕੇ ਆਪਾਂ ਉਸ ਨੌਜਵਾਨ ਨੂੰ ਬਾਹਰ ਲੈ ਕੇ ਆਈਏ ਜੋ ਹੋਰ ਜਾਂ ਜਲਮੁ ਨੱਟ ਪਾਏ ਉਹਦੇ ਪਰਚਿਆਂ ਨੂੰ ਰੱਦ ਕਰਾਈਏ 17 ਤਰੀਕ ਨੂੰ ਐਸਐਸਪੀ ਦਫ਼ਤਰ ਅੰਮ੍ਰਿਤਸਰ ਦੇ ਅੱਗੇ ਕੰਟ ਰੱਖਿਆ ਗਿਆ ਮੈਂ ਪੰਜਾਬ ਦੇ ਹਰਿਆਣੇ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਆਪੋ ਆਪਣੇ ਪਿੰਡਾਂ ਚੋਂ ਟਰੱਕ ਟਰਾਲੀਆਂ ਲੈ ਕੇ ਗੱਡੀਆਂ ਲੈ ਕੇ ਬੱਸਾਂ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਅੰਮ੍ਰਿਤਸਰ ਪਹੁੰਚਣਾ ਮੈਨੂੰ ਇਹ ਵੀ ਪਤਾ ਲੱਗਿਆ ਹੈ ਕੇ 17 ਤਰੀਕ ਨੂੰ ਹੋਵੇਗਾ 16 ਤਰੀਕ ਨੂੰ ਇਹ ਰੇਲ ਗੱਡੀਆਂ ਬੰਦ ਕਰ ਦੇਣਾ ਇਹ ਨਾਕੇ ਲਾ ਦੇਣਾ ਇਹ ਘਰੋ ਘਰੀ ਆ ਕੇ ਆਗੂਆਂ ਨੂੰ ਫੜਨਾ ਸ਼ੁਰੂ ਕਰ ਦੇਣਾ ਸੇਸ਼ ਕਰਕੇ ਆਪਾਂ ਪੂਰੀ ਮੁਸਤਕਿਲ ਦੇ ਨਾਲ ਚਕੰਨੇ ਹੋ ਕੇ ਸੁਚੇਤ ਹੋ ਕੇ ਵਿਰਤਾ ਨਾਲ ਦਲੇਰੀ ਨਾਲ ਜੰਡਤਾਰੇ ਨਾਲ ਆਪਾਂ ਹਰ ਹਾਰ 17 ਤਰੀਕ ਨੂੰ 17 ਜੁਲਾਈ ਨੂੰ ਐਸਸ ਵੀ ਦੱਤਰ ਦੇ ਕਿ ਲੱਖਾਂ ਦੀ ਗਿਣਤੀ ਇਕੱਠ ਕਰਨਾ ਹੈ ਤੇ ਇਹ ਸਰਕਾਰ ਨੂੰ ਗੋਡੇ ਭਾਰ ਲੈ ਕੇ ਆਉਣਾ ਜੋ ਇਹ ਜ਼ੁਲਮ ਸਾਡੇ ਨਾਲ ਯੋਧਿਆਂ ਦੇ ਕਰ ਰਹੀ ਹੈ ਇਹ ਯਾਦ ਰੱਖਿਓ ਕਿ ਅੱਜ ਅਸੀਂ ਉਸ ਨੌਜਵਾਨ ਦਾ ਨਾਂ ਖੜ ਸਕੇ ਔਰ ਇਸ ਸਮੇਂ ਦੇ ਵਿੱਚ ਸਾਡੇ ਲਈ ਮਰਨ ਵਾਲੇ ਲੜਨ ਵਾਲੇ ਖੜਨ ਵਾਲੇ ਸਾਡੀਆਂ ਜ਼ਮੀਨਾਂ ਬਚਾਉਣ ਵਾਲੇ ਕਿਸਾਨੀ ਲਈ ਮਜ਼ਦੂਰਾਂ ਲਈ ਲੜਨ ਵਾਲੇ ਸਾਡੀ ਸਭਿਆਚਾਰ ਨੂੰ ਬਚਾਉਣ ਲਈ ਲੜਨ ਵਾਲੇ ਯੋਧੇ ਕਰਾਜ ਬੜ ਕੇ ਬੈਠ ਜਾਣਗੇ ਵੀ ਇੱਥੇ ਮਗਰੋਂ ਕੋਈ ਬਾਤ ਨਹੀਂ ਪੁੱਛਦਾ ਸੋ ਭਰਾਵੋ ਹੁਣ ਕਰਾਜ ਬੈਠਦਾ ਮੇਲਾ ਨਹੀਂ ਅੱਜ ਅਸੀਂ ਲਾਂਬੰਦੀ ਸ਼ੁਰੂ ਕੀਤੀ ਆ ਹਰਿਆਣੇ ਦੇ ਪਿੰਡਾਂ ਤੋਂ ਇਕੱਠੇ ਪਿੰਡ ਖੜੇ ਆ ਗੁਰੂ ਘਰ ਦੇ ਵੱਡੇ ਘੱਟ ਲੱਖ ਵਕ ਪਿੰਡਾਂ ਤੋਂ ਸੰਗਤ ਆਈ ਹੈ ਪੰਜਾਬ ਵਿੱਚ ਵੀ ਜਾਵਾਂਗੇ ਸਵਾਲ ਆਪਾਂ 17 ਨੂੰ ਆਪਣੀਆਂ ਜ਼ਮੀਰ ਦੀ ਬਾਤ ਕਰਨੀ ਆਪਣੇ ਦਿਲ ਦੀ ਬਾਤ ਸੁਣ ਕੇ ਵੀ ਨਹੀਂ ਯਾਰਾ ਉਹ ਕਿਸੇ ਖਾਲ ਵਟ ਪਿੱਛੇ ਨਹੀਂ ਕੋਈ ਜ਼ਮੀਨੀ ਝਗੜੇ ਪਿੱਛੇ ਨਹੀਂ ਕੋਈ ਘਰੇਲੂ ਮਸਲੇ ਪਿੱਛੇ ਨਹੀਂ ਸਾਡੀ ਖਾਤਰ ਸਾਡੀਆਂ ਫਸਲਾਂ ਨਸਲਾਂ ਨੂੰ ਬਚਾਉਣ ਲਈ ਸਾਡੀਆਂ ਜ਼ਮੀਨਾਂ ਨੂੰ ਬਚਾਉਣ ਲਈ ਉਹ ਪੂਰੀ ਮੁਖਤਰ ਜਿਦਾਈ ਕਰਦਾ ਸਾਡਾ ਨੌਜਵਾਨ ਨਵਦੀਪ ਸਿੰਘ ਜਲਵੇੜਾ ਪਿਛਲੇ ਕਈ ਮਹੀਨਿਆਂ ਤੋਂ ਇਹ ਗੂਮਤਾ ਪਛਗਰ ਚੱਲ ਰਿਹਾ ਭਾਬੋ ਆਓ ਉੱਠ ਕੇ 17 ਤਰੀਕ ਨੂੰ ਕਾਫਲੇ ਬਣ ਕੇ ਬਹੀਰਾ ਕੱਟ ਗਏ ਅੰਮ੍ਰਲੇ ਪਹੁੰਚ ਗਏ ਤੇ ਇਹ ਸਰਕਾਰ ਨੂੰ ਦਿਖਾ ਦੇ ਕੱਲਾ ਨਵਦੀਪ ਨਹੀਂ ਹਜ਼ਾਰਾਂ ਲੱਖਾਂ ਲੋਕ